ਅੰਤਾਂ ਦੀ ਗਰਮੀ ਦੇ ਵਿੱਚ ਤਪਦੀਆਂ ਰੇਲ ਦੀਆਂ ਲੀਹਾਂ ਦੇ ਉੱਤੇ ਸਾਡੇ ਭੈਣ ਭਰਾ ਇਹਨਾਂ ਗਰਮ ਵੱਟਿਆਂ ਦੇ ਉੱਤੇ ਬਹਿ ਕੇ ਸਾਡੇ ਦੇਸ਼ ਪ੍ਰਤੀ, ਸਾਡੇ ਪੰਜਾਬ ਪ੍ਰਤੀ, ਸਾਡੇ ਡੁੱਬ ਰਹੇ ਖੇਤੀਬਾੜੀ ਸੈਕਟਰ ਪ੍ਰਤੀ ਗੰਭੀਰਤਾ ਦੇ ਨਾਲ ਜਿਹੜੀ ਵਿਚਾਰ ਚਰਚਾ ਬੁਲਾਰੇ ਤੁਹਾਡੇ ਨਾਲ ਸਾਂਝੀ ਕਰਦੇ ਹੈ ਤੇ ਹੇਠਾਂ ਬੈਠੇ ਪੰਡਾਲ ਦੇ ਵਿੱਚ ਤੁਸੀਂ ਲਗਾਤਾਰ ਹਰ ਰੋਜ਼ ਸੁਣਦੇ ਹੋ, ਤਾਂ ਇਸ ਸਕੂਲਿੰਗ ਨੂੰ ਹੁੰਦਿਆਂ ਭਾਵੇਂ ਬਹੁਤ ਸਮਾਂ ਹੋ ਚੁੱਕਿਆ ਹੈ, ਪਰ ਸਾਡੀਆਂ ਹਕੂਮਤਾਂ ਸਾਡੀ ਆਵਾਜ਼ ਨੂੰ, ਸਾਡੀ ਗੱਲ ਨੂੰ ਭਾਵੇਂ ਮੰਨਣ ਦੇ ਵਿੱਚ ਦੇਰੀ ਕਰ ਰਹੀਆਂ ਨੇ, ਇਹ ਗੱਲ ਸਾਫ਼ ਹੈ। ਪਰ ਇੱਕ ਗੱਲ ਦੂਜੀ ਇਹ ਵੀ ਸਾਫ਼ ਹੈ ਤੇ ਸਪਸ਼ਟ ਹੈ ਵੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਮੰਗਾਂ ਤੇ ਮਸਲਿਆਂ ਦੇ ਉੱਤੇ ਬੋਲ ਰਹੇ ਹੋ, ਇਹ ਬਿਲਕੁਲ ਦੇਸ਼ ਦੇ ਨਾਲ ਪਿਆਰ ਕਰਨ ਵਾਲੇ ਲੋਕਾਂ ਦੀ ਆਵਾਜ਼ ਹੈ।
ਦੇਸ਼ ਦੇ ਨਾਲ ਪਿਆਰ ਜਿਹੜੇ ਕਰਦੇ ਉਹਨਾਂ ਨੂੰ।
ਦੇਸ਼ ਦੇ ਲੋਕਾਂ ਨਾਲ ਹਿੱਤ ਨੇ, ਦੇਸ਼ ਨੂੰ ਬਚਾਉਣਾ ਚਾਹੁੰਦੇ ਨੇ, ਇਹ ਗੱਲ ਸਮਝ ਚੁੱਕੇ ਨੇ ਵੀ ਸਾਡੇ ਜਿਹੜੇ ਖੇਤੀਬਾੜੀ ਸੈਕਟਰ ਨੂੰ ਸਾਡੇ ਦੇਸ਼ ਦੇ ਹਾਕਮ ਤਬਾਹ ਕਰਨਾ ਚਾਹੁੰਦੇ ਆ, ਉਸ ਖੇਤੀਬਾੜੀ ਸੈਕਟਰ ਨੂੰ, ਸਾਡੇ ਕੁੱਲ ਪਬਲਿਕ ਸੈਕਟਰ ਨੂੰ ਬਚਾਇਆ ਕਿਵੇਂ ਜਾਵੇ, ਇਸ ਤਰ੍ਹਾਂ ਦੀ ਵਿਚਾਰ ਚਰਚਾ ਹਰ ਰੋਜ਼ ਹੁੰਦੀ ਰਹਿੰਦੀ ਹੈ। ਸਾਨੂੰ ਇਸ ਗੱਲ ਨੂੰ ਭਲੀ ਭਾਂਤ ਸਮਝ ਕੇ, ਵਿਚਾਰ ਕੇ ਅੰਦੋਲਨ ਅੱਗੇ ਤੁਰੇ ਨੇ ਕਿ ਸਾਡੀ ਜਿਹੜੀ ਲੜਾਈ ਹੈ, ਸਾਡਾ ਜਿਹੜਾ ਸੰਘਰਸ਼ ਹੈ, ਇਹ ਅਸੀਂ ਜਿੱਤ ਕੇ ਜਾਵਾਂਗੇ। ਇਸ ਗੱਲ ਦਾ ਭਰੋਸਾ ਬੁਲਾਰਿਆਂ ਦਾ, ਸਾਡੇ ਆਮ ਅੰਦੋਲਨਾਂ 'ਚ ਸ਼ਾਮਲ ਹੋਣ ਵਾਲੇ ਭੈਣਾਂ ਭਰਾਵਾਂ ਦਾ ਬਣਿਆ ਹੋਇਆ ਦਿਖਾਈ ਦੇ ਰਿਹਾ। ਤੇ ਇਹ ਭਰੋਸਾ ਕਿਉਂ ਬਣਿਆ ਦਿਖਾਈ ਦੇ ਰਿਹਾ ਹੈ? ਕਿਉਂਕਿ ਜਦੋਂ ਵੀ ਸਰਕਾਰ ਦੇ ਨਾਲ, ਉਹਨਾਂ ਦੇ ਅਧਿਕਾਰੀਆਂ ਦੇ ਨਾਲ ਕਦੇ ਵੀ ਟੇਬਲ ਟਾਕ ਹੋਈ ਹੈ, ਕਦੇ ਵੀ ਗੱਲਬਾਤ ਹੋਈ ਹੈ, ਤਾਂ ਤੱਥਾਂ ਦੇ ਵਿੱਚ ਤੁਸੀਂ ਪੂਰੇ ਹੋ, ਦਲੀਲ ਦੇ ਵਿੱਚ ਤੁਸੀਂ ਪੂਰੇ ਹੋ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਧੇਰ ਸਾਹਿਬ ਨੇ ਇਸ ਸਟੇਜ ਤੋਂ ਇੱਕ ਗੱਲ ਕੀਤੀ ਕਿ ਸਾਡੇ ਮੁਲਕ ਦੇ ਵਿੱਚ ਜਿਹੜਾ ਮਾਡਲ ਕਾਰਪੋਰੇਟ ਪੱਖੀ, ਸਰਮਾਏਦਾਰ ਪੱਖੀ, ਐਸ ਮੁਲਕ ਦੇ ਅੰਦਰ ਉਹ ਸਰਮਾਏਦਾਰ ਜਮਾਤ, ਵੱਡੀਆਂ ਵੱਡੀਆਂ ਸੰਸਥਾਵਾਂ ਉਹ ਮਾਡਲ ਨੂੰ ਸਥਾਪਿਤ ਕਰਨਾ ਚਾਹੁੰਦੀਆਂ ਨੇ ਜਿਹੜਾ ਉਹਨਾਂ ਦੇ ਮੁਨਾਫੇ ਸੁਰੱਖਿਅਤ ਕਰੇ, ਉਹਨਾਂ ਨੂੰ ਹੋਰ ਅਮੀਰ ਕਰੇ ਤੇ ਸਾਡੇ ਕਿਰਤੀ ਲੋਕਾਂ ਨੂੰ, ਜਾਣੀ ਉਹਨਾਂ ਦੇ ਹੱਥ ਭਾਵੇਂ ਜ਼ਮੀਨ ਹੋਵੇ, ਭਾਵੇਂ ਛੋਟੇ ਮੋਟੇ ਕੋਈ ਹੋਰ ਕਾਰੋਬਾਰ ਨੇ, ਉਹਨਾਂ ਨੂੰ ਕਾਰੋਬਾਰ ਤੋਂ ਵਿਹਲੇ ਕਰੇ। ਇਸ ਤਰ੍ਹਾਂ ਦਾ ਮਾਡਲ ਭਾਰਤ ਦੇ ਵਿੱਚ ਲਾਗੂ ਹੋਣ ਜਾ ਰਿਹਾ ਹੈ। ਉਹ ਮਾਡਲ ਦੇ ਖਿਲਾਫ ਥੋੜੀ ਲੜਾਈ ਲੰਬੇ ਸਮੇਂ ਤੋਂ ਵਿੱਢੀ ਹੋਈ ਹੈ, ਕਿਉਂਕਿ ਉਸ ਮਾਡਲ ਨੂੰ ਉਹਨਾਂ ਦੀਆਂ ਨੀਤੀਆਂ ਹੌਲੀ ਹੌਲੀ ਅੰਸ਼ਕ ਰੂਪ ਤੇ ਲਾਗੂ ਕਰਦੀਆਂ ਆਉਂਦੀਆਂ ਨੇ। ਤਾਂ ਉਸ ਮਾਡਲ ਨੂੰ ਆਪਾਂ ਚੈਲੰਜ ਕਰਦੇ ਹਾਂ। ਸਭ ਤੋਂ ਠੋਕਵੀਂ ਦਲੀਲ ਆਪਾਂ ਚੈਲੰਜ ਕਰਦੇ ਹਾਂ ਵੀ ਜੇ ਤੁਸੀਂ ਇਹ ਚਾਹੁੰਦੇ ਹੋ ਵੀ ਭਾਰਤ ਦੇ ਲੋਕਾਂ ਨੂੰ ਇਹਨਾਂ ਦੇ ਖੇਤਾਂ ਚੋਂ ਕੱਢ ਕੇ, ਇਹਨਾਂ ਦੇ ਹੱਥਾਂ ਚੋਂ ਜ਼ਮੀਨਾਂ ਖੋਹ ਕੇ ਇੱਥੇ ਕਾਰਪੋਰੇਟ ਦੀ ਖੇਤੀ ਕਰਾਉਣੀ ਹੈ, ਤਾਂ ਸਾਨੂੰ ਇੱਕ ਵੀ ਮਿਸਾਲ ਕਿਸੇ ਮੁਲਕ ਦੀ ਪਹਿਲਾਂ ਲਿਆ ਕੇ ਤਾਂ ਦਿਖਾ ਦਿਓ ਵੀ ਇੱਥੋਂ ਕਿਸਾਨਾਂ ਨੂੰ ਖੇਤਾਂ ਚੋਂ ਕੱਢਤਾ, ਇਹਨਾਂ ਨੂੰ ਸ਼ਹਿਰਾਂ 'ਚ, ਬਸਤੀਆਂ 'ਚ ਵਸਾਤਾ ਤੇ ਉੱਥੇ ਇਹਨਾਂ ਦੀ ਜ਼ਿੰਦਗੀ ਖੁਸ਼ਹਾਲ ਕਿਵੇਂ ਹੋ ਗਈ, ਇਹਨਾਂ ਨੇ ਤਰੱਕੀ ਕਿਵੇਂ ਕਰ ਲਈ? ਕੋਈ ਇੱਕ ਮਿਸਾਲ ਲਿਆ ਕੇ ਦੇ ਦਿਓ। ਫਿਰ ਇਹ ਕਹਿੰਦੇ ਆ ਵੀ ਇਸ ਮੁਲਕ ਦਾ ਕੁੱਲ ਜਿਹੜਾ ਪਬਲਿਕ ਸੈਕਟਰ ਹੈ, ਜਿਹਦੇ ਵਿੱਚ ਰੇਲ ਦੀਆਂ ਲਾਈਨਾਂ ਆਉਂਦੀਆਂ ਨੇ, ਜਿਹਦੇ ਵਿੱਚ ਸਰਕਾਰੀ ਸਕੂਲ ਆਉਂਦੇ ਆ, ਜਿਹਦੇ ਵਿੱਚ ਦੇਸ਼ ਦੀਆਂ ਉਹ ਬੰਦਰਗਾਹਾਂ ਆਉਂਦੀਆਂ ਨੇ, ਜਿਹਦੇ ਵਿੱਚ ਹਰ ਅਦਾਰਾ ਜਿਹੜਾ ਪਬਲਿਕ ਦੇ ਪੈਸੇ ਨਾਲ ਦੇਸ਼ ਦੇ ਖਜ਼ਾਨੇ ਦੇ ਵਿੱਚੋਂ ਉਸਰਿਆ ਉਹ ਅਦਾਰਾ ਆਉਂਦਾ ਹੈ। ਇਹ ਕਹਿੰਦੇ ਨੇ ਵੀ ਇਹ ਵੀ ਕਾਰਪੋਰੇਟ ਘਰਾਣਿਆਂ ਨੂੰ ਦੇਣਾ, ਇੱਥੋਂ ਤੱਕ ਕਿ ਪੁਲਿਸ ਤੇ ਫੌਜ ਵੀ ਇੱਥੇ ਪ੍ਰਾਈਵੇਟ ਕਰਨਾ ਸਿਸਟਮ। ਤਾਂ ਫਿਰ ਸਮਝ ਆਉਂਦਾ ਹੈ ਵੀ ਜੇ ਇਹ ਸਾਰਾ ਕੁਝ ਪ੍ਰਾਈਵੇਟ ਕਰਨਾ ਹੈ, ਫਿਰ ਸਾਡਾ ਜਿਹੜਾ ਰਾਜ ਪ੍ਰਬੰਧ ਆ ਚੱਲ ਰਿਹਾ ਹੈ, ਜਿਹੜਾ ਟੈਕਸਾਂ ਦੀ ਭਰਮਾਰ ਨਾਲ ਅਸੀਂ ਸਭ ਕੁਝ ਬਣਾਇਆ, ਤੇ ਫਿਰ ਇਹ ਅਸੀਂ ਕਿਵੇਂ ਕਾਰਪੋਰੇਟ ਦੀ ਝੋਲੀ 'ਚ ਪਾਉਣ ਦੇ ਦਿਆਂਗੇ? ਇਹਦੀ ਇੱਕ ਵੀ ਮਿਸਾਲ ਦੇ ਦਿਓ ਜਿੱਥੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਰੇਲਾਂ ਦੀਆਂ ਲਾਈਨਾਂ ਹੋਈਆਂ ਹੋਣ, ਜਿੱਥੇ ਵਿੱਦਿਆ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਗਈ ਹੋਵੇ, ਜਿੱਥੇ ਸਿਹਤ ਸੇਵਾਵਾਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਗਈਆਂ ਹੋਣ, ਉੱਥੇ ਲੋਕਾਂ ਨੂੰ ਕੋਈ ਸਹੂਲਤਾਂ ਮਿਲਦੀਆਂ ਹੋਣ, ਲੋਕਾਂ ਦੀ ਜ਼ਿੰਦਗੀ ਦੇ ਨਾਲ ਚੰਗਾ ਜਿਹੜਾ ਵਿਹਾਰ ਕਰਦੀਆਂ ਹੋਣ? ਕਿਤੋਂ ਇੱਕ ਵੀ ਮਿਸਾਲ ਨਹੀਂ ਮਿਲਦੀ। ਤਾਂ ਫਿਰ ਜੇ ਉਹਨਾਂ ਨੇ ਤੱਥਾਂ ਦੇ ਆਧਾਰ ਤੇ ਆਪਣੀ ਗੱਲ ਨੂੰ ਕੱਟ ਨਹੀਂ ਸਕੇ, ਗੱਲ ਨੂੰ ਛੋਟੀ ਨਹੀਂ ਕਰ ਸਕੇ, ਤਾਂ ਫਿਰ ਆਪਾਂ ਉਹਨਾਂ ਦੀ ਗੱਲ ਕਿਵੇਂ ਮੰਨ ਲਈਏ? ਆਪਾਂ ਇਸ ਗੱਲ ਨੂੰ ਮੰਨਦੇ ਹਾਂ ਕਿ ਤੁਸੀਂ ਸਾਡੀ ਦਲੀਲ ਨੂੰ ਮੰਨੋ। ਸਾਡੀ ਦਲੀਲ ਕੀ ਕਹਿੰਦੀ ਹੈ? ਸਾਡੀ ਦਲੀਲ ਕਹਿੰਦੀ ਹੈ ਵੀ ਤੁਸੀਂ ਐਮਐਸਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਓ।
ਤਾਂ ਜਦੋਂ ਆਪਣੀ ਦਲੀਲ ਐਮਐਸਪੀ ਤੇ ਖਰੀਦ ਦੀ ਗਰੰਟੀ ਦੇ ਕਾਨੂੰਨ ਦੀ ਗੱਲ ਕਰਦੀ ਹੈ, ਇਹਦੇ ਉਲਟ ਉਹਨਾਂ ਦਾ ਨੈਰੇਟਿਵ ਸਿਰਜਿਆ ਜਾ ਰਿਹਾ, ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹਦੇ ਨਾਲ ਦੇਸ਼ ਦੇ ਅੰਦਰ ਮਹਿੰਗਾਈ ਵੱਧ ਜੂਗੀ। ਤਾਂ ਆਪਾਂ ਠੋਕ ਕੇ ਦਾਅਵੇ ਨਾਲ ਅੱਜ ਇਸ ਰੇਲ ਦੀ ਲਾਈਨ ਤੋਂ ਵੀ ਕਿਹਾ ਤੇ ਉਹਨਾਂ ਦੇ ਟੇਬਲ ਤੇ ਵੀ ਕਿਹਾ ਕਿ ਅਸੀਂ ਕਹਿੰਦੇ ਹਾਂ ਮਹਿੰਗਾਈ ਨਹੀਂ ਵਧਦੀ, ਦੇਸ਼ ਦੇ ਅੰਦਰ ਜਿਹੜਾ ਰੁਜ਼ਗਾਰ ਵਧੂਗਾ, ਦੇਸ਼ ਦੇ ਅੰਦਰ ਜੀਡੀਪੀ।